ਨਗਰ ਕੌਂਸਲ ਦਫ਼ਤਰ ਫਿਲੌਰ ਵਿਖੇ ਸਰਕਾਰ ਆਪਦੇ ਦੁਆਰ ਕੈਂਪ ਲਗਾਇਆ ਗਿਆ। ਇਸ ਮੌਕੇ ਹਲਕਾ ਇੰਚਾਰਜ ਫਿਲੌਰ ਪ੍ਰਿੰਸੀਪਲ ਪ੍ਰੇਮ ਕੁਮਾਰ ਨੇ ਸ਼ਿਰਕਤ ਕੀਤੀ ਤੇ ਚੱਲ ਰਹੇ ਕੈਂਪ ਦਾ ਜਾਇਜ਼ਾ ਲਿਆ। ਕੈਂਪ ਦੌਰਾਨ ਜਿੱਥੇ ਵੱਖ-ਵੱਖ ਵਿਭਾਗਾਂ ਵੱਲੋਂ ਵੱਡੀ ਗਿਣਤੀ ਵਿੱਚ ਪਹੁੰਚੇ ਲੋਕਾਂ ਦੇ ਕੰਮਾਂ ਦਾ ਮੌਕੇ ਤੇ ਨਿਪਟਾਰਾ ਕੀਤਾ ਗਿਆ, ਉੱਥੇ ਹੀ ਲੋਕਾਂ ਨੇ ਸਰਕਾਰ ਵੱਲੋਂ ਲਗਾਏ ਇਸ ਕੈਂਪ ਦੀ ਸ਼ਲਾਘਾ ਕਰਦਿਆਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਧੰਨਵਾਦ ਕੀਤਾ। ਇਸ ਮੌਕੇ ਪ੍ਰਿੰਸੀਪਲ ਪ੍ਰੇਮ ਕੁਮਾਰ ਨੇ ਆਖਿਆ ਕਿ ਪੰਜਾਬ ਸਰਕਾਰ ਲੋਕਾਂ ਦੀ ਸਹੂਲਤ ਲਈ ਵਿਸ਼ੇਸ਼ ਸਕੀਮਾਂ ਲਿਆ ਰਹੀ ਹੈ, ਤਾਂ ਜੋ ਲੋਕਾਂ ਦਾ ਸਰਕਾਰੀ ਦਫ਼ਤਰਾਂ ਵਿੱਚ ਖੱਜਲ ਖੁਆਰ ਹੋਣ ਤੋਂ ਬਚਾਅ ਹੋ ਸਕੇ। ਉਨ੍ਹਾਂ ਕਿਹਾ ਕਿ ਪੰਜਾਬ ਸਰਕਾਰ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲਈ ਵਿਸ਼ੇਸ਼ ਯਤਨ ਕਰ ਰਹੀ ਹੈ। ਇਸ ਮੌਕੇ ਬਲਾਕ ਪ੍ਰਧਾਨ ਤਰਸੇਮ ਸਿੰਘ, ਬਲਾਕ ਪ੍ਰਧਾਨ ਜਸਵਿੰਦਰ ਸਿੰਘ, ਜਗਤਰਾਮ ਭੱਟੀ, ਪਰਮਜੀਤ ਭਾਰਤੀ, ਸੁਰਿੰਦਰ ਸਿੰਘ ਬੱਛੋਵਾਲ, ਦਿਲਬਾਗ ਸਿੰਘ, ਵੈਭਵ ਸ਼ਰਮਾ ਕੌਂਸਲਰ ਤੋਂ ਇਲਾਵਾ ਵੱਖ-ਵੱਖ ਪ੍ਰਸ਼ਾਸਨਿਕ ਅਧਿਕਾਰੀ ਅਤੇ ਆਪਣਾ ਕੰਮ ਕਰਵਾਉਣ ਆਏ ਲੋਕ ਮੌਜੂਦ ਸਨ।
ਦੇਖੋ, ਗੱਲ ਇਸ ਤਰ੍ਹਾਂ ਪਰ ਸਮੁੱਚੇ ਪੰਜਾਬ ਦੇ ਵਿੱਚ ਆਪ ਦੀ ਸਰਕਾਰ ਆਪ ਦੇ ਦੁਆਰ ਪੰਜਾਬ ਦੇ ਹਰ ਸ਼ਹਿਰ ਦੇ ਵਿੱਚ, ਹਰ ਪਿੰਡ ਦੇ ਵਿੱਚ ਜਿਹੜੇ ਆ ਉਹ ਕੈਂਪ ਲਗਾਉਣ ਦੀ ਜਿਹੜੀ ਪ੍ਰਕਿਰਿਆ ਜਿਹੜੀ ਚੱਲ ਰਹੀ ਆ। ਸ਼ਹਿਰਾਂ ਦੇ ਵਿੱਚ ਅੱਜ ਕਾਫੀ ਸ਼ਹਿਰਾਂ ਦੇ ਵਿੱਚ ਜਿਹੜੇ ਹੈਗੇ ਆ ਕੈਂਪ ਉਹ ਚੱਲ ਰਹੇ ਨੇ ਔਰ ਉਸੇ ਕੜੀ ਤਹਿਤ ਅੱਜ ਹਲਕਾ ਵਿਧਾਨ ਸਭਾ ਫਿਲੌਰ ਦਾ ਜਿਹੜਾ ਅਹਿਮ ਸ਼ਹਿਰ ਫਿਲੌਰ ਆ, ਉਹਦੇ ਵਿੱਚ ਜਿਹੜਾ ਹੈ ਇਹ ਕੈਂਪ ਲਗਾਇਆ ਤੁਹਾਡੇ ਸਾਹਮਣੇ ਔਰ ਵੱਖ-ਵੱਖ ਵਿਭਾਗਾਂ ਦੇ ਜਿਹੜੇ ਅਧਿਕਾਰੀ ਸਾਹਿਬਾਨ ਆ ਜਾਂ ਉੱਥੇ ਦੇ ਸੰਬੰਧਿਤ ਕੰਮ ਕਰਨ ਵਾਲੇ ਆ, ਉਹ ਆਣ ਕੇ ਬੈਠੇ ਆ। ਲੋਕਾਂ ਦੀਆਂ ਮੁਸ਼ਕਲਾਵਾਂ ਸੁਣ ਕੇ ਲੋਕਾਂ ਨੂੰ ਜੋ ਵੀ ਬੁਨਿਆਦੀ ਸਹੂਲਤਾਂ, ਜੋ ਲੋੜਾਂ ਨੇ, ਉਹ ਲੈ ਕੇ ਆਏ ਆ, ਉਹ ਪੂਰੀਆਂ ਕਰਨਗੇ। ਕਿਸੇ ਦਾ ਕੋਈ ਆਧਾਰ ਕਾਰਡ ਦੀ ਸਮੱਸਿਆ ਹੈ, ਕਿਸੇ ਦੀ ਕੋਈ ਸਮਾਰਟ ਕਾਰਡ ਦੀ ਸਮੱਸਿਆ ਆ ਜਾਂ ਕਿਸੇ ਦਾ ਕੋਈ ਬਿਜਲੀ ਨਾਲ ਸੰਬੰਧਿਤ ਜਾਂ ਫੂਡ ਸਪਲਾਈ ਨਾਲ, ਹਰ ਡਿਪਾਰਟਮੈਂਟ ਦੇ ਜਿਹੜੇ ਹੈਗੇ ਇੱਥੇ ਕਰਮਚਾਰੀ ਬੈਠੇ ਆ, ਉਹ ਅੱਜ ਇਹਨਾਂ ਦੀਆਂ ਮੁਸ਼ਕਲਾਵਾਂ ਸੁਣ ਕੇ ਉਹ ਮੁਸ਼ਕਲਾਵਾਂ ਦੂਰ ਕਰਨਗੇ। ਔਰ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਸੋਚ ਆ ਕਿ ਅਸੀਂ ਘਰ ਦੀਆਂ ਬਰੂਹਾਂ 'ਤੇ ਜਾ ਕੇ, ਘਰ ਦੀਆਂ ਦਹਿਲੀਜ਼ਾਂ 'ਤੇ ਜਾ ਕੇ ਲੋਕਾਂ ਨੂੰ ਸੁੱਖ ਆਰਾਮ ਦੇਣਾ ਆ। ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਜਿਹੜੇ ਹੈਗੇ ਅਸੀਂ ਉਹ ਕੰਮ ਧੰਦੇ ਕਰਨੇ ਆ। ਉਹਦੇ ਕੜੀ ਤਹਿਤ ਜਿਹੜਾ ਇਹ ਕੰਮ ਜਿਹੜਾ ਹੈਗਾ ਅੱਜ ਹੋ ਰਿਹਾ ਹੈਗਾ। ਇਹ ਸਾਰੇ ਵਧਾਈ ਦੇ ਪਾਤਰ ਨੇ, ਕਿਉਂਕਿ ਸਰਕਾਰ ਲੋਕਾਂ ਦੀ ਆ, ਲੋਕਾਂ ਦੇ ਲਈ ਕੰਮ ਕਰਨਾ ਆ। ਸੋ ਲੋਕਾਂ ਦੇ ਲਈ ਅੱਜ ਜਿਹੜਾ ਕੈਂਪ ਲਗਾਇਆ ਗਿਆ, ਵੱਧ ਤੋਂ ਵੱਧ ਲੋਕ ਜਿਹੜਾ ਹੈਗਾ ਇਹਦਾ ਲਾਹਾ ਲੈਣ ਔਰ ਆਪਣੇ ਕੰਮ ਧੰਦੇ ਕਰਨ।
ਮੈਂ Desraj, Executive Officer, Municipal Council Phillaur.
ਜੀ।
ਅ, ਪੰਜਾਬ ਸਰਕਾਰ ਦੁਆਰਾ ਲੋਕਾਂ ਨੂੰ ਬੁਨਿਆਦੀ ਸਹੂਲਤਾਂ ਦੇਣ ਦੇ ਲਈ ਸਰਕਾਰ ਆਪਕੇ ਦੁਆਰ ਪ੍ਰੋਗਰਾਮ ਦੇ ਤਹਿਤ ਸਾਨੂੰ ਮਾਨਯੋਗ ਏਡੀਸੀ ਸਾਹਿਬ ਵੱਲੋਂ ਹਦਾਇਤਾਂ ਪ੍ਰਾਪਤ ਹੋਈਆਂ ਸੀ ਕਿ ਜੋ ਵੀ ਤੁਸੀਂ ਸਹੂਲਤਾਂ ਲੋਕਾਂ ਨੂੰ ਉਪਲਬਧ ਕਰਵਾ ਸਕਦੇ ਹਨ, ਉਹਦੇ ਲਈ ਸਪੈਸ਼ਲ ਤੌਰ ਤੇ ਕੈਂਪ ਲਗਾਏ ਜਾਣ।
ਠੀਕ ਹੈ ਜੀ। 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 ਹਾਂਜੀ।
ਉਹਦੇ ਤਹਿਤ ਅਸੀਂ ਅੱਜ ਨਗਰ ਕੌਂਸਲ ਫਿਲੌਰ 'ਚ ਕੈਂਪ ਲਾਇਆ।
ਹੂੰ।
ਇਹਦੇ ਵਿੱਚ ਸਾਡੇ ਕੋਲ ਸਿਵਲ ਸਪਲਾਈ ਡਿਪਾਰਟਮੈਂਟ ਤੋਂ, ਪੈਨਸ਼ਨ ਵੈਲਫੇਅਰ ਡਿਪਾਰਟਮੈਂਟ ਤੋਂ, ਇਲੈਕਟ੍ਰਿਸਿਟੀ ਬੋਰਡ ਤੋਂ ਔਰ ਮੋਰ ਓਵਰ ਸਾਡੇ ਮੇਰਾ ਆਪਣੇ ਹੀ ਮਹਿਕਮੇ ਤੋਂ ਜੋ ਵੀ ਅਸੀਂ ਲੋਕਾਂ ਨੂੰ ਸੇਵਾਵਾਂ ਉਪਲਬਧ ਕਰਵਾਏ ਹਾਂ, ਉਹ ਕਰਵਾ ਰਹੇ ਹਾਂ।
ਹੂੰ ਹੂੰ ਠੀਕ ਹੈ ਜੀ।
ਔਰ ਇਹ ਵੀ ਹੋ ਸਕਦਾ ਹੈ ਕਿ ਜਦੋਂ ਕੋਈ ਪਬਲਿਕ ਆਉਂਦੀ ਆ, ਉਹਨਾਂ ਦਾ ਜੇ ਮੌਕੇ ਤੇ ਨਹੀਂ ਨਿਪਟਾਰਾ ਹੋ ਰਿਹਾ, ਅਸੀਂ ਉਹਨਾਂ ਦਾ ਬਕਾਇਦਾ ਰਿਕਾਰਡ ਰੱਖ ਰਹੇ ਹਾਂ, ਉਹਨਾਂ ਦਾ ਨਾਮ ਨੰਬਰ ਨੋਟ ਕਰਕੇ ਔਰ ਉਹਨਾਂ ਦੀ ਉਹ ਸਮੱਸਿਆ ਦਾ ਹੱਲ ਕਰਕੇ ਉਸ ਉਹਨਾਂ ਨੂੰ ਅਸੀਂ ਬੈਕ ਕਾਲ ਕਰਕੇ ਦੱਸਾਂਗੇ।
Thank you.